ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਦੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਲੈ ਕੇ ਆਂਦੇ ਆ ਜੀ, ਚਾਰ ਹੀ ਤੋਕੜ ਗੱਭਣ ਚੈੱਕ ਪਾਸ ਨੇ ਜੀ। ਸਪੈਸ਼ਲ ਬੇਨਤੀ ਆ, ਕਿਸੇ ਵੀ ਤੁਸੀਂ ਗੱਭਣ ਚੈੱਕ ਪਾਸ ਦੀ ਖਰੀਦ ਕਰਦੇ ਆ ਤਾਂ ਵੀਰੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਸਤਾਨਵੇਂ ਅੱਠ ਬਾਰਾਂ ਜ਼ੀਰੋ ਤਰਾਨਵੇਂ ਜ਼ੀਰੋ ਸੱਤ, ਸਤਾਨਵੇਂ ਅੱਠ ਬਾਰਾਂ ਜ਼ੀਰੋ ਤਰਾਨਵੇਂ ਜ਼ੀਰੋ ਸੱਤ।
ਚਾਰ ਨਗ ਹੈ ਜੀ ਆਪਣੇ ਕੋਲ।
ਚਾਰ ਨਗ ਆ ਵੀਰੇ।
ਇਧਰੋਂ ਵੱਡੀ ਮੱਝ ਤੋਂ ਵੀਰੇ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਸੂਆ ਵੀਰੇ ਦੂਜਾ ਸੂਈ ਆ, ਤੀਜੇ ਸੂਏ ਲਈ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਇਹ ਵੀਰੇ ਪੰਜਾਂ ਮਹੀਨੇ ਦੀ ਗੱਭਣ ਆ ਜੀ, ਚੈੱਕ ਪਾਸ ਆ।
ਚੈੱਕ ਪਾਸ ਆ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਥੱਲੇ ਇਸ ਟਾਈਮ ਸੱਤ ਕਿਲੋ ਜੀ, ਪੰਜਾਂ ਦੀ ਚੈੱਕ ਪਾਸ ਆ, ਥਣਾਂ ਦੀ ਇੱਕ ਨੰਬਰ ਚਵਾਈ ਚ ਵੀ ਬਹੁਤ ਚੰਗੀ।
ਠੀਕ ਆ। ਥਣਾ ਦੀ ਠੀਕ ਆ, ਕੱਦ ਕਾਠ ਵੱਡਾ ਹੀ ਆ ਜਾਂਦਾ।
ਹਾਂ ਵੀਰੇ, ਦੁੱਧ ਦੀ ਰਿਕਾਰਡ ਦੀ ਵੀ ਚੰਗੀ ਆ ਇਹ, ਕੋਠਿਆਂ ਪਿੰਡ ਚੋਂ ਆਪਾਂ ਲਈ ਆ।
ਹੂੰ ਠੀਕ ਆ।
ਸੁਖਚੈਨ ਆ ਮੁੰਡਾ, ਕੋਈ ਪੁੱਛ ਕੇ ਵੀ ਆ ਸਕਦਾ, ਉਹ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਮੇਰਾ।
ਹੂੰ ਦਿੱਤਾ ਹੋਊਗਾ ਬਈ, ਵਜਨ ਵਜੂਦ ਬਹੁਤ ਆ ਹਨਾ।
ਹਾਂ ਹਾਂ,
ਤੋਰ ਕੇ ਦਿਖਾ ਦੀ ਵੀਰੇ।
ਉਹਦੇ ਸਾਰੀਆਂ ਤੋਕੜਾਂ ਗੱਭਣਾਂ ਇਕੱਠੀਆਂ ਹੋ ਗਈਆਂ ਵੀਰੇ।
ਹੂੰ
ਅਗਲਾ ਕਹਿੰਦਾ ਵੀ ਚੱਲ ਉਹ ਜਿਹੇ ਹਿਸਾਬ ਨਾਲ ਕਿ ਸੱਜਰ ਸੁੱਜਰ ਪਾਉਣੀ ਪੈਂਦੀ ਆ, ਕੋਠਿਆਂ ਚੋਂ ਲਈ ਆ ਸੁਖਚੈਨ ਕੋਲੋਂ ਵੀਰੇ।
ਹੂੰ ਚਲੋ ਠੀਕ ਆ।
ਹਾਂ ਹਾਂ
ਚਲੋ ਉਹ ਅਗਲੇ ਦਾ ਸਰਕਲ ਹੁੰਦਾ ਬਈ, ਜਿਵੇਂ ਚੱਲਦਾ ਹੁੰਦਾਗਾ। ਵੱਡੀ ਮੱਝ ਆ ਵੀਰੇ, ਸੋਲਾਂ ਸਤਾਰਾਂ ਕਿਲੋ ਦੀ ਮਾਲਕਣ ਰਹੀ ਆ। ਹੁਣ ਸੱਤ ਕਿਲੋ ਦੁੱਧ ਤਿਆਰ ਤਿਆਰ ਆ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ। ਥਣਾਂ ਦੀ ਬਿਲਕੁਲ ਓਕੇ ਹੋਊਗੀ, ਬੇਫਿਕਰ ਹੋ ਜਿਓ। ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਬਾਕੀ ਗੋਲ ਸਿੰਗੀ ਆ, ਵਜਨ ਵਜੂਦ ਤੁਸੀਂ ਚੈੱਕ ਕਰ ਸਕਦੇ ਹੋ। ਮੁੱਠੀ ਵਾਲਾ ਥਣ, ਸੋਹਣਾ ਥਣਾਂ ਦਾ ਸਾਈਜ਼ ਆ ਵੀਰੇ। ਏਡੀ ਮੱਝ ਨੇ ਨਾ ਦੁੱਧ ਕੱਢਿਆ ਫਿਰ ਕੱਢਣਾ ਵੀ ਕਿਹਨੇ।
ਵੀਰੇ, ਵਜਨ ਵੁਜਨ ਬਹੁਤ ਵੱਡੀ ਆ, ਫੁੱਲ ਵੱਡੀ ਆ।
ਹੂੰ ਵਜਨ ਪੂਰਾ ਚੰਗਾ ਹਨਾ, ਕੋਈ ਛੋਟੀ ਮੰਨ ਕੇ ਨਾ ਆਵੇ।
ਮੈਂ ਐ ਨੀ ਗੱਲ ਵੀ ਕੋਈ। ਹਾਂ
ਨਿੱਗਰ ਨਰੋਈ ਆ, ਇਹ ਤਾਂ ਥੋੜੀ ਜਿਹੀ ਨਵਾਉਣ ਧਵਾਉਣ ਵਾਲੀ,
ਹਾਂ, ਹੇ
ਕਿਉਂਕਿ ਮੌਸਮ ਵੀਰੇ ਠੰਡ ਦਾ, ਨਵਾਤੀ ਧਵਾਤੀ ਨਹੀਂ ਗਈ, ਨਹੀਂ ਤਾਂ ਗੱਲਬਾਤ ਹਨਾ ਬਾਈ ਹੋਰ ਹੀ ਹੋਣੀ ਸੀਗੀ ਇਹਦੀ।
ਕਾਲੂ ਦੇ ਮਾਰ ਪੀਣੇ, ਕਾਲੂ ਦੇ ਮਾਰ।
ਫੁੱਲ ਹੀ ਚੰਗਾ ਵਜਨ ਵਜੂਦ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਲਓ ਜੀ ਕਰੋ ਚੈੱਕ। ਥੋੜਾ ਜਿਹਾ ਉੱਪਰ ਜਿਹਾ ਮੰਨਦੀ ਆ ਹਨਾ ਬਾਈ, ਨਵ ਤਾਜ਼ੀ ਆਈ ਲੱਗਦੀ ਆ।
ਹਾਂ ਵੀਰੇ, ਨਵੇਂ ਥਾਂ ਵੀਰੇ ਆਈ ਆ ਆਪਣੇ ਕੋਲ, ਰਾਤ ਹੀ ਆਈਆਂ ਵੀਰੇ, ਕਰਦਾ ਹੀ ਆ ਪਸ਼ੂ ਮਾੜਾ ਮੋਟਾ।
ਹੂੰ ਠੀਕ ਆ।
ਹੂੰ ਬਾਕੀ ਵੀਰੇ ਮਾੜਾ ਲੇਵੇ ਦੇ ਮਾਰ ਕੇ ਵਿਖਾ ਦੇ, ਐ ਲੇਵਾ ਝੋਲੀ ਐ ਸੱਜਰ ਕਿਤੇ ਐ ਚੰਗੀ ਫੁੱਲ ਭਰਦੀ ਹੋਊ ਬਾਈ।
ਜਾਇਜ਼ ਡਿਮਾਂਡ ਜਿਹੜੇ ਲੈਣੀ ਆ। ਹੂੰ ਝੋਲੀ ਪੂਰੀ ਚੰਗੀ ਆ, ਵੱਡੀ ਝੋਲੀ ਦੀ ਆ ਕਰਮ ਵਾਲੀ, ਫੁੱਲ ਵੱਡੀ ਝੋਲੀ ਦੀ।
ਹਾਂ
ਜਦੋਂ ਸੱਜਰ ਨੇ ਤਾਂ ਐਨ ਪੰਡਾ ਲਾ ਜੂਗੀ।
ਹਾਂ
ਜਾਇਜ਼ ਕਰਨੀ ਬਈ ਡਿਮਾਂਡ ਜਿਹੜੇ ਲੈਣੇ ਆ।
ਵੀਰੇ, ਦਾ ਬਾਹਲਾ ਮੁੱਲ ਨਹੀਂ ਆਪਾਂ ਕਰਨਾ, ਸਤੱਤਰ ਹਜ਼ਾਰ ਦੀ ਮੈਂ।
ਆਫਰ ਹੀ ਆ, ਇੰਨੇ ਚ ਤਾਂ ਤੋਕੜ ਹੀ ਮਿਲਦੀ ਆ।
ਹਾਂ ਉਹ ਹਾਂ ਬਾਈ, ਵੈਸੇ ਵਜਨ ਚ ਮੈਂ ਇੰਨੇ ਦੀ ਆ ਯਾਰ, ਜਿਹੋ ਜਿਹਾ ਅੱਜ
ਹੂੰ ਜੇ ਤਿਆਰ ਹੋਈ ਤਾਂ ਵੀਰੇ ਡਬਲ ਰੁਪਈਆਂ ਦੀ ਆ ਇਹ।
ਮੌਜ ਨਾਲ ਆ ਵੀਰੇ ਯਾਰ, ਮੌਜ ਨਾਲ ਜਿਹੋ ਜਿਹਾ ਸਮਾਂ ਵਾ।
ਹੂੰ ਡੇਢ ਲੱਖ ਦੀ ਜਿਹਨੂੰ ਮਰਜ਼ੀ ਦੇ ਦੇਵੇ।
ਹਾਂ, ਡੇਢ ਮੰਗੂਗਾ ਅਗਲਾ, ਇਹ ਨਹੀਂ ਵੀ ਕੋਈ ਅਗਲਾ ਗੇਟੋਂ ਬਾਹਰ ਹੋ ਜਾਊਗਾ, ਜਿਵੇਂ ਵੱਡੀ ਆ ਮੱਝ।
ਹੂੰ ਨਾ ਜੀ ਨਾ, ਫੁੱਲ ਵੱਡੀ ਮੱਝ ਆ, ਚੰਗੀ ਮੱਝ ਆ।
ਹਾਂ ਚਲੋ ਬਾਕੀ ਵੀਰੇ ਆਪਾਂ ਇਹ ਗੱਲ ਕਹਿੰਦੇ ਨਹੀਂ ਕਿ ਪ੍ਰਮਾਤਮਾ ਨੂੰ ਪਤਾ ਜਾਂ ਸਾਂਭਣ ਦਾ ਹਨਾ ਮੁੱਲ ਆ, ਜੇ ਇਹ ਨਹੀਂ ਪਤਾ ਕੋਈ ਇਦੂ ਵੀ ਮਾੜੀ ਕਰ ਦੇਵੇ ਕੋਈ ਵੀਰ ਭਰਾ, ਇਹ ਨਹੀਂ ਪਤਾ ਕਿਸੇ ਨੇ ਬਾਈ ਇਦੂ ਵੀ ਕਾਰ ਡਬਲ ਕਰ ਦੇਣੀ ਵੀਰੇ।
ਹੂੰ ਇਹ ਤਾਂ ਗੱਲ ਹੈਗੀ, ਇਹ ਤਾਂ ਜੇ ਪੱਠਾ ਹੀ ਨਾ ਪਾਏ ਡਬਲ ਕਰ ਦੇਣੀ ਆ ਕੰਮ। ਹੂੰ ਤੇ ਦੋ ਨੂੰ
ਉਹ ਆਪਦੀ ਸਮਝ ਨਾਲ ਲੈ ਲਿਆ ਅਗਲਾ, ਪਰ ਜਿਹੜੀ ਗੱਲ ਵੀਰੇ ਵੱਡੀ ਦੀ ਆ ਉਹ ਵੀਰੇ ਤੂੰ ਵੀ ਦੱਸ ਦੇ, ਅਗਲਾ ਵੀ ਆ ਕੇ ਵੇਖ ਸਕਦਾ ਬੇਲ ਬੂਲ।
ਹੂੰ ਨਹੀਂ, ਇੱਥੇ ਆ ਕੇ ਕੋਈ ਆਏ ਨਹੀਂ ਕਹਿ ਸਕਦਾ ਬਈ ਛੋਟੀ ਆ। ਆਹ ਤਾਂ ਆਹ ਤਿੰਨ ਨਾਰਮਲ ਆ, ਠੀਕ ਆ, ਜਿਹੜੀਆਂ ਇਦੂ ਬਾਅਦ ਚ ਦਿਖਾਵਾਂਗੇ ਉਹ ਵੱਡੀਆਂ ਜੀ ਆਉਂਦੀਆਂ।
ਹਾਂ, ਬਾਕੀ ਅਗਲੇ ਨੇ ਵੇਖਣੀ ਵੀਰੇ। ਹਾਂ, ਉਹ ਕੱਲੀ ਵੱਡੀ ਹੋਈ ਆ
ਹੂੰ ਠੀਕ ਆ। ਦੋ ਨੰਬਰ ਵੀਰੇ।
ਵੀਰੇ। ਇਹਦੇ ਥੱਲੇ ਛੇ ਕਿਲੋ ਦੁੱਧ ਆ ਤੇ ਚਾਰਾਂ ਮਹੀਨੇ ਦੀ ਗੱਭਣ ਆ, ਚੈੱਕ ਪਾਸ
ਠੀਕ ਆ। ਚੈੱਕ। ਇਹ ਸੱਚ ਮਿਲਦੀਆਂ ਕਿਵੇਂ ਆ ਬਾਈ?
ਵੀਰੇ। ਰਾਤ ਹੀ ਆਈਆਂ ਉਹਨਾਂ ਦੇ ਘਰੇ, ਅਗਲੇ ਥਾਪੀ ਤੇ ਮਿਲਦੀਆਂ ਸੀ, ਇੱਥੇ ਕਰ ਵੀ ਸਕਦੀਆਂ ਤੇ ਮਿਲ ਵੀ ਕਰ ਸਕਦੀਆਂ।
ਹੂੰ ਹੂੰ ਤੇ ਨਹੀਂ ਵੀ ਕਰ ਸਕਦੇ।
ਆਪਾਂ ਅਗਲੇ ਨੂੰ ਕਹਿ ਕੇ ਨਹੀਂ ਐਵੇਂ ਅਗਲਾ ਇੱਥੇ ਕੋਈ ਆ ਜਾਏ, ਅਗਲੇ ਨੂੰ ਕਹੇ ਤੇਰੀ ਭੂਰੀ ਤੋਂ ਡਰ ਗਈ, ਕੋਟੀ ਤੋਂ ਡਰ ਗਈ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ। ਹਾਂ, ਉਹਦਾ ਫਾਇਦਾ ਨਹੀਂ ਕੋਈ।
ਥਣ ਚਵਾਈ ਐਨ ਇੱਕ ਨੰਬਰ ਆ, ਕੋਈ ਘੱਟ ਨਹੀਂ ਵੱਧ ਨਹੀਂ, ਭੂਰ ਸ਼ਰਲਾ।
ਹੂੰ ਠੀਕ ਆ। ਕਿੰਨਾ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਛੇ ਕਿਲੋ ਜੀ,
ਤੇ ਚਾਰ ਮਹੀਨਿਆਂ ਦੀ ਗੱਭਣ।
ਚਾਰਾਂ ਦੀ ਜੀ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ। ਇਹ ਵੀ ਚੰਗੀ ਨਿੱਗਰ ਨਰੋਈ ਆ। ਹਾਈਟ ਦੀ ਨਾਰਮਲ ਮੰਨ ਸਕਦੇ ਹੋ ਤੁਸੀਂ, ਵੈਸੇ ਠੀਕ ਆ ਹਾਈਟ ਇਹਦੀ, ਬਾਕੀ ਚੰਗੀ ਆ।
ਇਹਨੇ ਉਹ ਪਾ ਦੇ
ਚਾਰ ਮਹੀਨਿਆਂ ਦੀ ਗੱਭਣ ਆ ਤੇ ਛੇ ਕਿਲੋ ਨੈਟ ਦੁੱਧ ਇਹਦੇ ਥੱਲੇ ਤਿਆਰ ਆ। ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ। ਸੋਹਣਾ ਮੁੱਠੀ ਵਾਲਾ ਥਣ।
ਨਾ ਵੀਰੇ, ਇਹਦਾ ਬਾਹਲਾ ਵੱਡਾ ਤੇ ਨਾ ਬਾਹਲਾ ਛੋਟਾ, ਮੀਡੀਅਮ ਸਾਈਜ਼ ਹੀ ਆ ਇਹ।
ਹੂੰ ਮੀਡੀਅਮ ਸਾਈਜ਼ ਆ, ਸਹੀ ਗੱਲ ਆ।
ਹਾਂ
ਕੋਈ ਛੋਟਾ ਵੀ ਨਾ ਮੰਨ ਕੇ ਆਵੇ ਬਈ ਛੋਟੀ ਮੰਨ ਕੇ ਆ ਜੇ, ਤੇ ਛੋਟੀ ਵੀ ਨਹੀਂ, ਮੀਡੀਅਮ ਮੰਨ ਕੇ ਆ ਸਕਦਾ। ਚੰਗੀ ਆ ਯਾਰ ਜਿੰਨੀ ਹੈਗੀ ਆ, ਹਨਾ ਬਾਈ?
ਹਾਂ ਹਾਂ ਵੀਰੇ।
ਹੂੰ ਬਾਕੀ ਚੈੱਕ ਕਰ ਸਕਦੇ ਹੋ। ਜਿਹੜੀ ਰਹਿ ਗਈ ਚਵਾਈ ਦੀ ਗੱਲ ਬਾਈ, ਥਣਾਂ ਦੀ ਓਕੇ ਹੋਊਗੀ, ਲੈ ਚੱਲੇ।
ਵੀਰੇ ਐਨ ਕੋਈ ਭੂਰ ਛੱਟਾ ਘੱਟ ਵੱਧ ਹੋਵੇ, ਆਪਾਂ ਅਗਲੇ ਦਾ ਤੇਲ ਖਰਚਾ ਸਾਰਾ ਦੇਣਦਾਰ ਉਹ
ਹੂੰ ਹੂੰ ਦੇਣਦਾਰ ਆ। ਤੇ ਮੈਲ ਬਾਈ ਨਵੇਂ ਥਾਂ ਜਾ ਕੇ ਓਪਰਾ ਕਰ ਹੀ ਸਕਦਾ ਪਸ਼ੂ, ਇਹਦੇ ਚ ਕੋਈ ਬਾਹਲੀ ਵੱਡੀ ਗੱਲ ਨੀ ਗੀ, ਕਿਉਂਕਿ ਇਹ ਗਾਂ
ਉਹ ਕਰਕੇ ਵੀਰੇ। ਉਹ ਤਾਂ ਹਰੇਕ ਨੂੰ ਪਤਾ ਤੋਕੜ ਗੱਭਣਾ ਨਵੇਂ ਥਾਂ ਤੇ ਮਾੜਾ ਮੋਟਾ ਕਰ ਹੀ ਸਕਦੀ ਆ, ਉਹ ਤਾਂ ਵੀਰੇ ਹਰੇਕ ਬੰਦੇ ਨੂੰ ਪਤਾ ਜਿਹੜਾ ਲਊਗਾ ਜੀ।
ਹੂੰ ਉਨੀ ਕੀ ਕਰ ਹੀ ਸਕਦੀ ਆ। ਇਹ ਤਾਂ ਗੱਲ ਹੈਗੀ ਆ,
ਹਾਂ, ਇੱਕ ਅੱਧਾ ਡੰਗ ਦੋ ਡੰਗ ਨਵੇਂ ਥਾਂ ਤੇ ਨਵਾਂ ਪਸ਼ੂ ਕਰ ਹੀ ਜਾਂਦਾ ਜੀ।
ਕਰ ਹੀ ਜਾਂਦਾ ਕੇਰਾਂ ਦਾ ਥੋੜਾ ਕਣਾ। ਜਾਇਜ਼ ਡਿਮਾਂਡ ਇਹਦੇ ਜਿਹੜੇ ਲੈਣੇ ਹੀ ਆ, ਯੈਸ ਨੋ।
ਵੀਰੇ ਇਹਦਾ ਬਹੱਤਰ ਹਜ਼ਾਰ ਰੁਪਈਆ ਜੀ।
ਇਹਦਾ ਬਹੱਤਰ ਹਜ਼ਾਰ ਰੁਪਈਆ।
ਹਾਂਜੀ ਵੀਰੇ, ਕਰ ਦਿਆਂਗੇ ਮਾਨਤਾਨ ਖੁੱਲਾ ਜੀ।
ਠੀਕ, ਜੋੜਾ ਲੈ ਜੇ ਬਾਈ ਕੋਈ। ਠੀਕ ਆ। ਤਿੰਨ ਨੰਬਰ ਨਾਗ ਆ ਗਿਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਵੀਰੇ ਪਹਿਲਾ ਸੂਆ ਜੀ, ਇਹਦੇ ਥੱਲੇ ਵੀਰੇ ਪੰਜ ਕਿਲੋ ਦੁੱਧ ਆ ਇਸ ਟਾਈਮ।
ਹੂੰ ਠੀਕ ਆ।
ਹਾਂਜੀ, ਤੇ ਹਾਂ ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਜੀ, ਚੈੱਕ ਪਾਸ ਜੀ।
ਪੰਜ ਕਿਲੋ ਨੈਟ ਦੁੱਧ ਤਿਆਰ ਆ। ਚੈੱਕ ਪਾਸ, ਤੋੜ ਕੇ ਦਿਖਾ ਦੀ ਵੀਰੇ, ਹਨਾ। ਦੂਜੇ ਸੂਏ ਵਾਸਤੇ।
ਦੂਜੇ ਸੂਏ ਵਾਸਤੇ, ਪਹਿਲੇ ਸੂਏ ਗੱਭਣ ਆ ਇਹ,
ਠੀਕ ਆ। ਪਹਿਲੇ ਸੂਏ ਸੂਈ ਆ, ਦੂਜੇ ਸੂਏ ਵਾਸਤੇ।
ਸਾਫ ਸੁਥਰੀ ਵੀਰੇ ਇਹ ਵੀ ਬਥੇਰੀ ਆ ਝੋਟੀ।
ਹੂੰ ਤਿੰਨ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ। ਠੀਕ, ਤਿੰਨ ਤੋਂ ਪਲੱਸ ਹੀ ਹੋਊਗੀ।
ਹਾਂਜੀ, ਤਿੰਨ ਤੋਂ ਉੱਤੇ ਹੀ ਆ ਵੀਰੇ ਥੋੜੇ ਦਿਨ ਇਹ। ਹਾਂ
ਆਪਦਾ ਵੀਰੇ ਅਗਲਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਵੇ।
ਵੀਰੇ, ਅਗਲਾ ਲੈ ਆਵੇ, ਨਹੀਂ ਅਗਲਾ ਊਂ ਮੰਗਾ ਲੇ ਫੋਨ ਤੇ, ਉੱਥੇ ਲਾ ਕੇ ਚੈੱਕ ਕਰਾ ਕੇ ਪੈਸੇ ਦੇ ਦੇਵੇ, ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਜਦੋਂ ਆਪਣੀਆਂ ਪਾਸ ਆ ਵੀਰੇ ਹਨਾ।
ਹੂੰ ਹੂੰ ਠੀਕ ਆ। ਇਹ ਤਾਂ ਗੱਲ ਹੈਗੀ, ਇਹ ਕਿਹੜਾ ਬਰਫ ਆ ਜਿਹੜੀ ਖੁਰ ਜੂਗੀ। ਬਾਕੀ ਆਪਦਾ ਜਾਂ ਡਾਕਟਰ ਸਾਹਿਬਾਨ ਵੀਰੇ ਸੱਦ ਕੇ ਰੱਖਿਓ, ਜਦੋਂ ਬਾਈ ਲੈ ਕੇ ਆਊਗਾ ਆਪਦਾ ਪਸ਼ੂ ਤੇ ਨਾਲ ਦੀ ਨਾਲ ਹੀ ਚੈੱਕ ਕਰਾ ਲਿਓ।
ਝੋਟੀਆਂ ਵੀਰੇ ਹੈ ਚਾਰੇ ਹੀ ਸਾਫ ਸੁਥਰੀਆਂ ਯਾਰ, ਸਾਂਭਣ ਵਾਲੀਆਂ, ਇਹ ਨਹੀਂ ਗੱਲ ਕੋਈ।
ਹੂੰ ਸਾਫ ਸੁਥਰੀਆਂ ਝੋਟੀਆਂ, ਇਹ ਤਾਂ ਗੱਲ ਹੈਗੀ। ਇਹ ਯਾਰ ਬਾਈ ਨਵਾਉਣ ਧਵਾਉਣ ਅੱਜ ਮੌਸਮ ਤੈਨੂੰ ਪਤਾ ਕਿੰਨਾ ਠੰਡਾ ਹਨਾ, ਜੇ ਕਿਤੇ ਹੂੰ ਆਪ ਨੂੰ ਠੰਡ ਲੱਗੀ ਜਾਂਦੀ ਆ।
ਹਾਂ ਵੀਰੇ, ਆਪ ਨੂੰ ਠੰਡ ਲੱਗੀ ਜਾਂਦੀ ਯਾਰ ਹਨਾ, ਪਸ਼ੂ ਬਿਮਾਰ ਕਰਕੇ ਬਹਿ ਜਾਈਏ।
ਇਹ ਤਾਂ ਗੱਲ ਹੈਗੀ ਆ, ਉਹਦਾ ਕੋਈ ਫਾਇਦਾ ਨਹੀਂਗਾ, ਤਾਂ ਕਰਕੇ ਨਵਾਤੀਆਂ ਨਹੀਂ ਗੀਆਂ। ਬਾਕੀ ਕੁਆਲਿਟੀ ਤੁਹਾਨੂੰ ਇਹਦੀ ਵੀ ਦਿਖਾ ਦਿੰਦਾ ਵੀਰੇ, ਚੰਗੀ ਆ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਇਹਦਾ। ਜਾਇਜ਼ ਕੀਮਤ ਇਹਦੀ, ਜਾਇਜ਼ ਜਮਾ।
ਵੀਰੇ ਇਹਦਾ ਕੱਟੀ ਦਾ ਪੈਂਹਠ ਹਜ਼ਾਰ ਰੁਪਏ।
ਇਹਦਾ ਪੈਂਹਠ ਹਜ਼ਾਰ ਰੁਪਿਆ।
ਹਾਂ
ਤੇ ਚਾਰ ਨੰਬਰ ਨਗ ਆ ਗਿਆ ਵੀਰੇ।
ਵੀਰੇ, ਚਾਰ ਨੰਬਰ ਆਪਾਂ ਚੈੱਕ ਕਰਾਈ ਆ, ਆਪਾਂ ਇਹਦਾ ਝੂਠ ਨਹੀਂ ਮਾਰ ਕੇ ਦੇਣਾ, ਐਵੇਂ ਅਗਲੇ ਨੂੰ ਦੋ ਮਹੀਨੇ ਦੀ ਕਹਿ ਦਈਏ, ਮਾਲਕਾਂ ਨੇ ਦੋ ਮਹੀਨੇ ਦੀ ਕਿਹਾ, ਆਪਾਂ ਚੈੱਕ ਕਰਾਈ, ਡਾਕਟਰ ਕਹਿੰਦਾ ਕਨਫਰਮ ਨਹੀਂ ਗੀ, ਆਪਾਂ ਖਾਲੀ ਕਹਿ ਕੇ ਦੇਣੀ ਵੀਰੇ।
ਹੂੰ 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 ਅੱਛਾ ਅੱਛਾ, ਖਾਲੀ ਜੀ ਲੈ ਜੇ।
ਹਾਂ, ਖਾਲੀ ਕਹਿ ਕੇ ਦੇਣੀ ਕਰਕੇ ਵੀਰੇ ਉਹਦਾ ਫਾਇਦਾ ਕੋਈ ਨਹੀਂ, ਕੱਲ ਨੂੰ ਰੌਲਾ ਪੈਂਦਾ ਫਿਰ ਅਗਲਾ ਕਹਿੰਦਾ ਤੂੰ ਦੋਵਾਂ ਮਹੀਨੇ ਦੀ ਕਹਿ ਕੇ ਦਿੱਤੀ ਸੀ।
ਠੀਕ ਆ। ਹੂੰ ਉਹਦਾ ਕੋਈ। ਹੂੰ
ਵੈਸੇ ਸੌ ਚੋਂ ਪਚਾਨਵੇਂ ਪਰਸੈਂਟ ਉਹ ਕਹਿੰਦਾ ਨਿਕਲੂਗੀ, ਪਰ ਆਪਾਂ ਪਿਓਰ ਖਾਲੀ ਕਹਿ ਕੇ ਦੇਣੀ, ਹੱਥ ਬੰਨ ਕੇ ਬੇਨਤੀ।
ਹੂੰ ਠੀਕ ਆ, ਕਿਉਂਕਿ ਪੰਜ ਪਰਸੈਂਟ ਉੱਨੀ ਕੀ ਹੋ ਸਕਦਾ।
ਹਾਂ ਕਰਕੇ ਵੀਰੇ ਕੱਲ ਨੂੰ ਤੈਨੂੰ ਅਗਲਾ ਚੰਗਾ ਮਾੜਾ ਕਵੇ, ਸਾਨੂੰ ਕਵੇ, ਆਪਾਂ ਉਹ ਕੰਮ ਕਰਾ ਕੇ ਖੁਸ਼ ਨਹੀਂ ਕਰਕੇ ਵੀਰੇ ਊਂ ਵੀ ਵਿਕਣੀ ਇਹ, ਐ ਵੀ ਵਿਕ ਜਣੀ,
ਹੂੰ ਉਹਦਾ ਫਾਇਦਾ ਨਹੀਂ ਕੋਈ, ਸਹੀ ਗੱਲ ਆ। ਹੂੰ ਹੂੰ ਇਹ ਤੋਕੜ ਜੀ ਲੈ ਜੇ।
ਤੋਕੜ ਚ ਲਿਜਾਵੇ ਵੀਰੇ। ਆਪਾਂ ਇਹ ਪਹਿਲਾਂ ਗੱਲ ਕਹਿੰਦੇ, ਸੀਲ ਸਲੱਗ ਠੰਡੀ ਪੂਰੀ ਆ, ਇਹ ਦੋ ਡੰਗ ਚੋਲੀ ਆਪਾਂ ਇਹ ਥਾਪੀ ਤੇ ਮਿਲੀ।
ਹੂੰ ਠੀਕ ਆ। ਬਾਕੀ ਆਪਦੀ ਵੀਰੇ ਬਚਤ ਰੱਖ ਲਏ ਅਗਲਾ, ਪੰਦਰਾਂ ਕੁ ਦਿਨਾਂ 'ਚ ਹੀ ਪਤਾ ਲੱਗ ਜਾਣਾ ਬਈ ਅੰਡੇ ਮੰਡੇ ਕੀ ਆ।
ਹਾਂ ਹਾਂ ਵੀਰੇ, ਅਗਲੇ ਨੇ ਡਾਕਟਰ ਨੇ ਇਹ ਕਿਹਾ ਵੀ ਯਾਰ ਵੀ ਸ਼ਾਇਦ ਸੋਜ ਵੀ ਹੋ ਸਕਦੀ ਆ, ਸ਼ਾਇਦ ਗੱਭਣ ਵੀ ਹੋ ਸਕਦੀ, ਕਰਕੇ ਮਾਲਕਾਂ ਨੇ ਦੋ ਮਹੀਨੇ ਤੋਂ ਪੰਜ ਦਿਨ ਘੱਟ ਦੱਸਿਆ ਸੀ ਆਪਾਂ ਨੂੰ।
ਹੂੰ ਠੀਕ ਆ।
ਡਾਕਟਰ ਤਾਂ ਆਪਣਾ ਵੀਰੇ ਹੈ ਪੂਰਾ ਵਧੀਆ ਚੈੱਕ ਕਰਨ ਵਾਲਾ, ਆਪਾਂ ਨਹੀਂ ਝੂਠ ਮਾਰਨਾ, ਪਰ ਆਪਾਂ ਇਹ ਗੱਲ ਕਹਿ ਕੇ ਨਹੀਂ ਦੇਣੀ ਯਾਰ, ਰੌਲੇ ਵਾਲਾ ਕੰਮ ਨਹੀਂ ਰੱਖਣਾ ਕੱਲ ਐਵੇਂ ਆਪਾਂ ਕਹਿ ਦਈਏ ਜੇ ਹੈਗੀ ਆ ਦੋਵਾਂ ਦੀ, ਅਗਲਾ ਉੱਥੇ ਚੈੱਕ ਕਰਾਵੇ ਜਾਂ ਨਾ ਕਰਾਵੇ ਵੀਰੇ, ਕੱਲ ਨੂੰ ਰੌਲਾ ਪਵੇ ਵੀਰੇ, ਆਪਾਂ ਉਹ ਕੰਮ ਤੋਂ ਦੂਰ ਰਹੀਏ।
ਹੂੰ ਠੀਕ ਠੀਕ ਆ। ਆਓ। ਹੂੰ ਹੂੰ ਉਹਦਾ ਫਾਇਦਾ ਨਹੀਂ ਕੋਈ।
ਹਾਂ ਉਹਦਾ ਵੀਰੇ ਦੁੱਧ ਵੀਰੇ ਪੰਜ ਕਿਲੋ ਤੋਂ ਬਾਹਰ ਹੈ,
ਤੋੜ ਕੇ ਦਿਖਾ ਦੀ। ਦੁੱਧ ਕਿੰਨਾ ਦੱਸਿਆ? ਠੀਕ ਆ, ਪੰਜ ਕਿਲੋ ਤੋਂ। ਹਾਈਟ ਦੀ ਵੀਰੇ?
ਪਰ ਇੱਕ ਗੱਲ ਹਾਈਟ ਦੀ ਵੀ ਨਿੱਕੀ ਆ, ਦੂਜੀ ਗੱਲ ਵੀਰੇ ਹੈ ਗੱਲ ਹੈਗੀ ਆ, ਜਿੰਨਾ ਕੁਛ ਹੈਗਾ ਵੀਰੇ ਇਹਦਾ ਸਿੰਗ ਥਣ ਲੇਵਾ, ਉਹਦੇ ਵੀਰੇ ਕਿਤੇ ਹੱਥ ਨਹੀਂ ਧਰਾਉਂਦੀ।
ਹੂੰ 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 ਚੰਗਾ।
ਹਾਂ ਵੀਰੇ ਥਾਂ ਥੋੜਾ ਸੀਗਾ ਉਹਨਾਂ ਦਾ, ਨਾਲ ਦੇ ਪਿੰਡੋਂ ਹੀ ਲਈ ਆਪਾਂ।
ਇਹ ਹਾਤੇ ਚੋਂ ਆਈ ਲੱਗਦੀ ਆ ਇਹ ਹਨਾ। ਹੂੰ ਧੁੱਪ ਨਹੀਂ ਪੈਂਦੀ ਸੀਗੀ ਜਿਹੜਾ ਚੱਕਰ।
ਹਾਂ ਝੋਟੀ ਵੀਰੇ ਕੱਟੀ ਚੰਗੀ ਬਹੁਤ ਆ, ਛੋਟੀ ਆ ਚੰਗੀ ਆ ਪਲੀ ਆ,
ਕੱਟੀ ਚੰਗੀ ਆ ਥੋੜੀ ਜੀ, ਇਹ ਵੀਰੇ ਅੰਦਰ ਅੰਦਰ ਰਹੀ ਵੀ ਆ ਇਹ।
ਪਰ ਦੂਜੀ ਗੱਲ ਵੀਰੇ ਇਹਦਾ ਹੋਰ ਆ, ਦੁੱਧ ਹੈਗਾ ਸਭ ਕੁਝ ਹੈਗਾ, ਬਣੀ ਹੈਗੀ, ਆਪਾਂ ਇਹ ਦੇਣੀ ਵੀ ਕੱਟੀਆਂ ਦੇ ਮੁੱਲ ਹੀ ਆ।
ਹੂੰ ਹੂੰ ਅੱਛਾ, ਉਹਨੇ ਦੀ ਕੱਟੀ ਆਉਂਦੀ ਹੈ ਜਿੰਨੇ ਦੀ ਆਪਾਂ ਦੇ ਦੇਣੀ ਆ।
ਹਾਂ ਇਹਦਾ ਮੁੱਲ ਨਹੀਂ ਬਾ, ਹਾਂ ਆਪਾਂ ਮੁੱਲ ਨਹੀਂ ਵੀਰੇ ਬਾਹਲਾ ਕਰਨਾ।
ਕੱਲੀ ਸਮਝੇ ਨਾ ਝੋਟੀ।
ਤੁਰਦੀ ਵੇਖ ਵੀਰੇ ਭਲਵਾਨਾਂ ਵਾਂਗੂ ਆ,
ਹੂੰ ਭਲਵਾਨਾਂ ਅੰਗ। ਇਹ ਵੀਰੇ ਥੋੜੀ ਜੀ ਤੰਗੀ ਵਾਲੇ ਜਗ੍ਹਾ ਖੜੀ ਰਹੀ ਆ ਤੇ ਤੁਹਾਨੂੰ ਦਿਖਦਾ ਹੀ ਹੋਊ ਬਈ ਛਾਵੇਂ ਛਾਵੇਂ ਖੜੀ ਰਹੀ ਆ ਇਹ, ਤਾਂ ਕਰਕੇ।
ਥਣ ਲੇਵਾ ਸਿੰਘ ਬਾਈ ਦੱਸ ਦੇ ਤੂੰ, ਕਿਤੇ ਹੱਥ ਨਹੀਂ ਧਰਾਉਂਦੀ ਇਹ ਨੀ।
ਹੂੰ ਨਹੀਂ ਧਰਾਉਂਦੀ ਬਈ, ਚੰਗੀ ਆ ਜਿੰਨੀ ਹੈਗੀ ਆ ਕਰਮ ਵਾਲੀ ਆਪ।
ਹਾਂ ਛੋਟੀ ਜ਼ਰੂਰ ਆ ਪਰ ਹੈ ਚੰਗੀ
ਠੀਕ ਠੀਕ ਆ। ਜਾਇਜ਼ ਭਾਅ ਦਾ ਜਿੱਡੇ ਲੈਣਾ ਹੀ ਆ,
ਵੀਰੇ। ਇਹਦਾ ਕੱਟੀਆਂ ਵਾਲਾ ਮੁੱਲ ਹੀ ਹੈ ਬਵੰਜਾ ਹਜ਼ਾਰ ਰੁਪਏ।
ਕੱਟੀਆਂ ਵਾਲੇ ਮੁੱਲ 'ਚ ਹੀ ਦੇ ਦੇਣੀ ਆ।
ਹਾਂ ਹਾਂ
ਪੰਜ ਕਿਲੋ ਦੁੱਧ ਆ ਵੀਰੇ, ਗੱਬਣ ਕਨਫਰਮ ਨੀ ਗੀ, ਮਾਲਕਾਂ ਨੇ ਦੱਸਿਆ ਸੀ।
ਵੀਰੇ ਖਾਲੀ ਮੰਨ ਕੇ ਲਵੇ ਅਗਲਾ, ਕੋਈ ਲਾਲਚ ਚ ਨਾ ਲਵੇ ਵੱਡੇ ਵੀਰੇ।
ਹਾਂ ਹੂੰ ਖਾਲੀ। ਹੂੰ ਇਹ ਨਾ ਸੋਚੇ ਬਈ ਗੱਬਣ ਰਹਿ ਜੂਗੀ।
ਅਗਲਾ ਕੋਈ ਕਹਿ ਦਿੰਦਾ ਇਹਨੇ ਲਾਲਚ ਕਹਿਤਾ ਸਾਨੂੰ, ਕੋਈ ਕੁਛ ਕਹਿਤਾ ਵੀਰੇ, ਕੋਈ ਨਾ ਲਵੇ, ਐਵੇਂ ਗਰੀਬ ਬੰਦਾ ਕੋਈ ਫਸੇ ਨਾ, ਸਿੱਧੀ ਗੱਲ।
ਹੂੰ ਆਪਾਂ ਤਾਂ ਸਹੀ ਗੱਲ ਆ, ਤੋਕੜ ਦਾ ਸੌਦਾ ਕਰ ਲਵੇ, ਗੱਬਣ ਰਹਿ ਗਈ ਅਗਲੇ ਦੇ ਕਰਮਾਂ ਦੀ ਆ।
ਹਾਂ ਆਪਾਂ ਤਾਂ ਗੱਲ ਠੋਕ ਕੇ ਹਾਂ ਕਰਕੇ ਬਈ ਆਪਣਾ ਕੋਈ ਗੱਲ ਨਹੀਂ, ਹੋਰ ਪੰਦਰਾਂ ਦਿਨਾਂ ਨੂੰ ਚੈੱਕ ਕਰਾ ਕੇ ਵੇਚ ਦਾਂਗੇ ਜਾਂ ਐਂ ਵੇਚ ਦਿਆਂਗੇ।
ਆਹੋ।
ਆਪਾਂ ਨੇ ਤਾਂ ਜੇ ਲੈਣੀ ਲਵੇ ਵੀਰੇ ਅਗਲਾ, ਨਹੀਂ ਲੈਣੀ ਨਾ ਲਵੇ, ਫਸਣ ਵਾਲਾ ਕੰਮ ਨਾ ਕਰੇ ਵੀਰੇ ਅਗਲਾ, ਕੱਲ੍ਹ ਨੂੰ ਗਾਲ ਨਾ ਕੱਢੇ ਵੀਰੇ ਆਪਾਂ ਨੂੰ ਅਗਲਾ।
ਹੂੰ ਠੀਕ ਆ, ਸਿੱਧੀਆਂ ਹੀ ਗੱਲਾਂ।
ਹਾਂ ਐਵੇਂ ਆਪਾਂ ਕਹਿ ਦਈਏ ਨਹੀਂ ਵੀਰੇ ਛਾਈ ਕਰ ਦੇਵੇ, ਚੈੱਕ ਕਰਾ ਕੇ ਦੇ ਦਿਆਂਗੇ ਫਲਾਨਾ।
ਠੀਕ ਆ।
ਇਹ ਨਹੀਂ ਪਤਾ ਵੀਰੇ ਵੀਡੀਓ ਤੋਂ ਪਹਿਲਾਂ ਆਪਾਂ ਕਿਸੇ ਨੂੰ ਵੇਚ ਦੇਣੀ ਹੈ।
ਹੂੰ ਇਹ ਤਾਂ ਗੱਲ ਹੈਗੀ ਆ।
ਸਹੀ ਆ ਕਿ ਗਲਤ? ਇਹ ਤਾਂ ਕਰਮਾਂ ਵਾਲੀ, ਜਿਹਦੇ ਘਰ ਦਾ ਅੰਜਲ ਹੋਇਆ ਵੀਰੇ ਉਹਨੇ ਹੱਥ ਵੀ ਨਹੀਂ ਲਾਉਣਾ।
ਹੂੰ ਇਹ ਤਾਂ ਗੱਲ ਹੈਗੀ।
ਪਰ ਆਪਾਂ ਅਗਲੇ ਨੂੰ ਪਿਓਰ ਖਾਲੀ ਕਹਿ ਕੇ ਦੇਣੀ ਹੈ। ਡਾਕਟਰ ਨੇ ਆਪਾਂ ਨੂੰ ਪਚਾਨਵੇਂ ਪਰਸੈਂਟ ਕਿਹਾ ਹੀ ਆ ਵੀਰੇ, ਤੇ ਮਾਲਕਾਂ ਨੇ ਵੀ ਕਿਹਾ, ਅਗਲਾ ਪੁੱਛ ਵੀ ਸਕਦਾ, ਅਗਲੇ ਦਾ ਘਰ ਦਾ ਐਡਰੈਸ ਬਾਹਰ ਸਾਰਾ ਕੁਝ ਦੇ ਦੇ।
ਹੂੰ ਠੀਕ ਆ, ਠੀਕ ਆ। ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।